ਸਰਕਾਰਾਂ ਵੱਲੋਂ ਹਮੇਸ਼ਾ ਹੀ ਬਦਲਵੀਂ ਫਸਲ ਲਗਾਉਣ ਦੀ ਅਪੀਲ ਕੀਤੀ ਜਾਂਦੀ ਹੈ ਕਿਸਾਨਾਂ ਨੂੰ, ਲੇਕਿਨ ਜਦੋਂ ਕਿਸਾਨ ਫਸਲ ਬਦਲਵੀਂ ਲਗਾਉਂਦੇ ਨੇ ਤਾਂ ਉਹਨਾਂ ਦੇ ਨਾਲ ਜਦੋਂ ਕੁਦਰਤੀ ਮਾਰ ਪੈਂਦੀ ਹੈ ਤਾਂ ਉਦੋਂ ਸਰਕਾਰਾਂ ਕਿਵੇਂ ਕੋਲੇ ਖੜਦੀਆਂ ਨੇ।
ਜੀ।
ਪਿੰਡ ਫਤਿਹਪੁਰ ਰਾਜਪੂਤਾਂ ਦਾ ਵਾਸੀ ਹਾਂ।
ਜਸਪਾਲ ਜੀ, ਬਲੈਟ ਪਈ ਹੈ ਕੀ?
ਹਾਂਜੀ, ਇਹ ਮਤਲਬ ਸਰ ਫੰਗਸ ਦਾ ਰੋਗ ਹੈ ਜੀ, ਇਹਦੇ ਤੇ ਕੋਈ ਕਿਸੇ ਮਤਲਬ ਕਿ ਦਵਾਈ ਕੰਮ ਨਹੀਂ ਬਹੁਤ।
ਇਹਦੇ ਵਾਸਤੇ ਗੱਲਬਾਤ ਕੀਤੀ ਜਾਵੇ ਤਾਂ ਸਨੌਰ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਟਮਾਟਰ ਦੀ ਫਸਲ ਜਿਹੜੀ ਹੈ ਉਹ ਬਲਾਈਂਡ ਫੰਗਸ ਕਾਰਨ ਬਰਬਾਦ ਹੋ ਗਈ।
ਮੇਰਾ ਨਾਮ ਜਗਦੀਪ ਸਿੰਘ ਹੈ, ਪਿੰਡ ਫਤਿਹਪੁਰ ਰਾਜਪੂਤਾਨਾ ਜੀ। ਮੈਂ 4 ਏਕੜ ਹਿਮਸ਼ੇਖਰ ਦੀ ਫਸਲ ਕੀਤੀ ਟਮਾਟਰ ਦੀ, ਜਿਹਨੂੰ ਅਰਲੀ ਬਲਾਈਟ ਪੈਣ ਕਰਕੇ ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਸਰਕਾਰਾਂ ਵੱਲੋਂ ਹਮੇਸ਼ਾ ਹੀ ਬਦਲਵੀਂ ਫਸਲ ਲਗਾਉਣ ਦੀ ਅਪੀਲ ਕੀਤੀ ਜਾਂਦੀ ਹੈ ਕਿਸਾਨਾਂ ਨੂੰ, ਲੇਕਿਨ ਜਦੋਂ ਕਿਸਾਨ ਫਸਲ ਬਦਲਵੀਂ ਲਗਾਉਂਦੇ ਨੇ ਤਾਂ ਉਹਨਾਂ ਦੇ ਨਾਲ ਜਦੋਂ ਕੁਦਰਤੀ ਮਾਰ ਪੈਂਦੀ ਹੈ ਤਾਂ ਉਦੋਂ ਸਰਕਾਰਾਂ ਕਿਵੇਂ ਕੋਲੇ ਖੜਦੀਆਂ ਨੇ। ਇਹਦੇ ਵਾਸਤੇ ਗੱਲਬਾਤ ਕੀਤੀ ਜਾਵੇ ਤਾਂ ਸਨੌਰ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਟਮਾਟਰ ਦੀ ਫਸਲ ਜਿਹੜੀ ਹੈ ਉਹ ਬਲਾਈਂਡ ਫੰਗਸ ਕਾਰਨ ਬਰਬਾਦ ਹੋ ਗਈ, ਜਿਸ ਕਾਰਨ ਕਿਸਾਨ ਰੋ ਰੋ ਕੇ ਆਪਣੀ ਵਿਪਤਾ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਸਾਡੀ ਫਸਲ ਬਰਬਾਦ ਹੋਈ ਹੈ ਤੇ ਹੁਣ ਸਾਡੀਆਂ ਸਰਕਾਰਾਂ ਸਾਡੀ ਮਦਦ ਕਰਨ। ਹਲਕਾ ਸਨੌਰ ਦੇ ਕਈ ਪਿੰਡਾਂ ਵਿੱਚ ਟਮਾਟਰ ਦੀ ਫਸਲ ਦੀ ਬਿਜਾਈ ਹੋ ਰਹੀ ਹੈ, ਜੋ ਕਿ ਇੱਕ ਵਾਇਰਸ ਕਾਰਨ ਕਾਫੀ ਏਕੜ ਜ਼ਮੀਨ ਖਰਾਬ ਹੋ ਚੁੱਕੀ ਹੈ, ਜਿਸ ਦੇ ਕਾਰਨ ਸੈਂਕੜੋਂ ਏਕੜ ਜ਼ਮੀਨ ਵਿੱਚ ਲੱਗੇ ਟਮਾਟਰਾਂ ਦੀ ਫਸਲ ਬਰਬਾਦ ਹੋ ਗਈ। ਜ਼ਿਲ੍ਹੇ ਦੇ ਕਈ ਪਿੰਡ ਸਨੌਰ ਦੇ ਨਾਲ ਲੱਗਦੇ ਕਿਸਾਨਾਂ ਵੱਲੋਂ ਇਹ ਟਮਾਟਰ ਦੀ ਫਸਲ ਬੀਜੀ ਗਈ ਸੀ। ਤੁਹਾਨੂੰ ਦੱਸ ਦਈਏ ਕਿ ਨਾਲ ਲੱਗਦੇ ਕਿੰਨੇ ਪਿੰਡ ਨੇ ਫਤਿਹਪੁਰ ਰਾਜਪੂਤ, ਜੋਗੀਪੁਰ, ਕਰਤਾਰਪੁਰ, ਲਲੀਨਾ, ਨੂਰਖੇੜੀ, ਅਸਰਪੁਰ, ਬੁੱਢਨਪੁਰ, ਬਾਸਨ ਸਮੇਤ ਕਈ ਜ਼ਿਲ੍ਹੇ ਦੇ ਹੋਰ ਪਿੰਡਾਂ ਦੇ ਵਿੱਚ ਇਹ ਵਾਇਰਸ ਦੀ ਚਪੇਟ ਵਿੱਚ ਟਮਾਟਰ ਦੀ ਫਸਲ ਆਈ ਹੈ, ਜਿਸ ਕਾਰਨ ਕਿਸਾਨਾਂ ਦੀ ਫਸਲਾਂ ਬਰਬਾਦ ਹੋਈਆਂ ਨੇ। ਇਸ ਬਿਮਾਰੀ ਦੇ ਨਾਲ ਜਿਵੇਂ ਕਿ 5013, 5011 ਅਤੇ ਤੋਂ ਇਲਾਵਾ ਹਮੀਸ਼ੇਖਰ ਪਨੀਰੀ ਨੂੰ ਸਭ ਤੋਂ ਅਧਿਕ ਨੁਕਸਾਨ ਪਹੁੰਚਿਆ। ਕਿਸਾਨਾਂ ਨੇ ਕਿਹਾ ਕਿ ਉਹਨਾਂ ਨੂੰ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ ਤੇ ਹੁਣ ਸਰਕਾਰ ਨੂੰ ਚਾਹੀਦਾ ਹੈ ਕਿ ਜਲਦ ਤੋਂ ਜਲਦ ਸਾਡੀ ਜ਼ਮੀਨਾਂ ਦੀ ਗਰਦੌਰੀ ਕਰਕੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਹੈ।
ਜੀ।
ਪਿੰਡ ਫਤਿਹਪੁਰ ਰਾਜਪੂਤਾਂ ਦਾ ਵਾਸੀ ਹਾਂ।
ਜਸਪਾਲ ਜੀ, ਬਲੈਟ ਪਈ ਹੈ ਕੀ?
ਹਾਂਜੀ, ਇਹ ਮਤਲਬ ਸਰ ਫੰਗਸ ਦਾ ਰੋਗ ਹੈ ਜੀ, ਇਹਦੇ ਤੇ ਕੋਈ ਕਿਸੇ ਮਤਲਬ ਕਿ ਦਵਾਈ ਕੰਮ ਨਹੀਂ ਬਹੁਤ।
ਇਸ 'ਤੇ ਪ੍ਰਤੀ ਏਕੜ ਜੇ ਕਿ ਮਤਲਬ ਕਿ 1.5 ਲੱਖ ਦੇ ਕਰੀਬ ਖਰਚਾ। ਸਾਲ ਦੇ ਵਿੱਚ ਇੱਕੋ ਫਸਲ ਕੀਤੀ ਜਾਂਦੀ, ਹੋਰ ਕੋਈ ਫਸਲ ਅੱਗੇ ਇਹ ਫਸਲ ਖਰਾਬ ਹੋਈ, ਅੱਗੇ ਕੋਈ ਫਸਲ ਯੋਗ ਹੈ ਨਹੀਂ ਕਿ ਜਿਹਦੀ ਬਿਜਾਈ ਕਰ ਸਕੀਏ। ਜ਼ਿਮੀਂਦਾਰ ਤਾਂ ਪਹਿਲਾਂ ਹੀ ਬਹੁਤ ਲਤਾੜਾ ਹੋਇਆ ਹੈ। ਇਸ ਕਰਕੇ ਸਾਨੂੰ ਤਾਂ ਸਰਕਾਰ ਦੇ ਅੱਗੇ ਬੇਨਤੀ ਆ ਕਿ ਸਾਡੀ ਜਿਹੜੀ ਮਿਹਨਤ ਕੀਤੀ ਹੋਈ ਆ, ਉਹ ਸਾਡੇ ਪੱਲੇ ਪਾਈ ਜਾਵੇ ਤੇ ਸਰਕਾਰ ਦਾ ਬਹੁਤ ਸ਼ੁਕਰਾਨਾ ਕਰਾਂਗੇ ਸਾਰੇ। ਕੋਈ 150 ਤੋਂ ਲੈ ਕੇ 175 ਏਕੜ ਜਿਹੜੀ ਫਸਲ ਖਰਾਬ ਹੋ ਚੁੱਕੀ ਆ। ਹਰ ਜ਼ਿਮੀਂਦਾਰ ਦੇ ਮਤਲਬ ਕਿ ਚਿਹਰੇ ਦੇ ਉੱਤੇ ਰੂਹ ਛਾਈ ਛਾਈ ਹੋਈ ਹੈ ਕਿ ਕੀ ਬਣੇਗਾ, ਬੱਚੇ ਅੱਗੇ ਪਰਿਵਾਰ ਕਿਸ ਤਰ੍ਹਾਂ ਪਾਲਣਾ ਹੈ। ਇਹ ਸਾਡੀ ਸਰਕਾਰ ਦੇ ਅੱਗੇ ਬੇਨਤੀ ਕਿ ਸਾਡਾ ਟਮਾਟਰ ਦੀ ਫਸਲ
ਇਹ ਟਮਾਟਰ ਦੀ ਬਹੁਤ ਢਾਈ ਤਿੰਨ ਢਾਈ ਸਵਾ ਕੁ 200 ਕਿੱਲਾ ਟਮਾਟਰਾਂ ਲੱਗਾ ਹੋਇਆ ਜੀ ਇਹ।
ਜੀ।
ਹਾਂਜੀ, ਸਾਡੇ ਹਲਕੇ ਦੇ ਵਿੱਚ।
ਬਾਕੀ ਪਿੰਡਾਂ ਦੇ ਵਿੱਚ ਵੀ ਬਹੁਤ ਫਸਲ ਲੱਗੀ ਹੋਈ ਹੈ।
ਹਾਂਜੀ, ਅਤੇ ਜ਼ਿਮੀਂਦਾਰਾਂ ਦਾ ਖਰਚਾ ਵੀ ਬਹੁਤ ਹੋਇਆ ਜੀ, ਅਤੇ ਉਹ ਹੁਣ ਅੱਗੇ ਵੀ ਕੋਈ ਫਸਲ ਨਹੀਂ ਆਪਾਂ ਬੀਜ ਸਕਦੇ, ਕਿਉਂ ਠੰਡ ਦੇ ਵਿੱਚ ਹੋਰ ਕੋਈ ਫਸਲ ਬੀਜ ਹੀ ਨਹੀਂ ਸਕਦੇ ਆਪਾਂ ਕੋਈ ਜੀ।
ਜਿਹੜਾ 200 ਦੇ ਕਰੀਬ ਖਰਾਬ ਹੋਏ ਪਏ।
ਅਤੇ ਸਾਨੂੰ ਸਰਕਾਰ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਭਗਵੰਤ ਮਾਨ ਜੀ ਨੂੰ ਵੀ ਸਾਡੀ ਘੱਟੋ ਘੱਟ ਸਾਨੂੰ ਕੁਛ ਨਾ ਕੁਛ ਦਿੱਤਾ ਜਾਵੇ ਮੁਆਵਜ਼ਾ ਇਹਦਾ।
ਮੇਰਾ ਨਾਮ ਜਗਦੀਪ ਸਿੰਘ ਹੈ, ਪਿੰਡ ਫਤਿਹਪੁਰ ਰਾਜਪੂਤਾਂ ਹੈ। ਮੈਂ 4 ਏਕੜ ਹਿਮਸ਼ਿਖਰ ਦੀ ਫਸਲ ਕੀਤੀ ਟਮਾਟਰ ਦੀ, ਜਿਹਨੂੰ ਅਰਲੀ ਫਲਾਈਟ ਪੈਣ ਕਰਕੇ ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਮੇਰੇ 4 ਦੇ 4 ਏਕੜ ਖਰਾਬ ਹੋ ਗਏ ਆ, ਜਿਹਦੇ ਕਰਕੇ ਮੈਂ ਖਰਚਾ ਮੇਰਾ 1.5 ਤੋਂ 2 ਲੱਖ ਰੁਪਇਆ।
ਕਿੰਨਾ ਖਰਚਾ ਕਿੰਨਾ ਕੁ ਆਇਆ ਜੀ ਤੁਹਾਡਾ ਇਸ 'ਤੇ?
ਜੇ ਮੈਂ ਠੇਕਾ ਵਿੱਚ ਗਿਣਾ ਫਿਰ ਤਾਂ ਮੇਰਾ 2 ਤੋਂ ਉੱਪਰ ਆ ਗਿਆ ਪਰ ਏਕੜ ਹੀ।
ਹੁਣ ਕੀ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੈਂ ਸਰਕਾਰ ਤੋਂ ਮੰਗ ਕਰਦੀ ਹਾਂ ਮੈਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਇਹਦੇ ਵਿੱਚ ਨਾ ਹੀ ਝੋਨਾ ਬੀਜਿਆ ਜਾਂਦਾ, ਨਾ ਹੀ ਕਣਕ, ਸਾਲ ਦੇ ਵਿੱਚ ਇੱਕੋ ਹੀ ਫਸਲ ਹੁੰਦੀ ਹੈ ਜੀ ਟਮਾਟਰ ਦੀ।
ਹੂੰ ਹੂੰ। ਹਲਕੇ
ਗਏ ਸੀ ਐਮਐਲਏ ਸਾਹਿਬ ਕੋਲ ਅੱਜ, ਆਉਣਗੇ ਜੀ ਉਹ।
ਕੀ ਮੰਗ ਕੀ ਕਰਦੇ ਹੋ?
ਭਾਈ ਸਰਕਾਰ ਤੋਂ ਮੰਗ ਕਰਦੇ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਹੋਰ
ਇਹ ਹਿਮਸ਼ਿਖਰ ਜੀ ਜ਼ਿਆਦਾ ਸਾਈਡ ਦਾ ਨੁਕਸਾਨ ਕੀਤਾ ਜੀ। ਜਿਹੜਾ 50 13 ਵੈਰਾਈਟੀ ਉਹਦੇ ਵਿੱਚ ਘੱਟ ਨੁਕਸਾਨ, ਉਹ 'ਚ ਰੋਕਥਾਮ ਹੋ ਗਈ ਆ, ਪਰ ਇਹਦੇ ਵਿੱਚ ਨਹੀਂ।
ਇਹ ਹਰ
ਇਹ 20 ਸਾਲਾਂ ਬਾਅਦ ਐਤਕੀ ਦੇਖਣ ਨੂੰ ਮਿਲਿਆ ਜੀ।
ਕਿੰਨੇ ਦਾ ਟਮਾਟਰ ਸੀਗਾ ਇਹ? ਖੇਤ 'ਚ ਲਗਾਇਆ ਟਮਾਟਰ, ਕਿੰਨੀ ਕੀਮਤ ਸੀਗੀ ਇਸ ਟਮਾਟਰ ਦੀ?
ਟਮਾਟਰ ਦੇਖੋ ਰੇਟ ਦੇ ਹਿਸਾਬ ਨਾਲ ਜੋ ਰੇਟ ਮਿਲਿਆ।